ਪੰਜਾਬ ਅੰਦਰ ਮਿਤੀ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਵੱਖ-ਵੱਖ ਰਾਜਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਹੱਕ ਵਿੱਚ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਭਾਜਪਾ ਦੀ ਅਗਰ ਗੱਲ ਕਰੀਏ ਤਾਂ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਆਪਣੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਪਾਰਟੀ ਵਰਕਰਾਂ ਨਾਲ ਅਹਿਮ ਮੀਟਿੰਗ ਕੀਤੀ ਗਈ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਪਾਰਟੀ ਦੀਆਂ ਨੀਤੀਆਂ ਸੰਬੰਧੀ ਆਪੋ ਆਪਣੇ ਵਿਚਾਰ ਰੱਖੇ, ਉੱਥੇ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸਮੂਹ ਪਾਰਟੀ ਵਰਕਰਾਂ ਨੂੰ ਆਪੋ ਆਪਣੇ ਵਾਰਡ ਵਿੱਚ ਵੱਧ ਤੋਂ ਵੱਧ ਮਿਹਨਤ ਕਰਨ ਦੀ ਗੱਲ ਤੇ ਜ਼ੋਰ ਦਿੱਤਾ।
ਸਾਰੇ ਪਾਰਟੀ ਦੇ ਅਹੁਦੇਦਾਰ, ਕੌਂਸਲਰ, ਵਰਕਰ ਸਾਰਿਆਂ ਨੇ ਅਸੀਂ ਇੱਕ ਮੀਟਿੰਗ ਕੀਤੀ ਹੈ ਔਰ ਸਾਰਿਆਂ ਨੇ ਆਪਣੇ ਆਪਣੇ ਵਾਰਡ ਦੇ ਵਿੱਚ ਮਿਹਨਤ ਕਰਨ ਦਾ ਵਾਅਦਾ ਕੀਤਾ ਹੈ ਕਿ ਡਟ ਕੇ ਮਿਹਨਤ ਕਰੂਗੇ ਔਰ ਵੱਧ ਤੋਂ ਵੱਧ ਮਾਰਜਨ ਜਿਹੜਾ ਹੈ ਉਹ ਹਰ ਇੱਕ ਕੌਂਸਲਰ ਆਪਣੇ ਵਾਰਡ ਦੇ ਵਿੱਚੋਂ ਦਊਗਾ, ਕਿਉਂਕਿ ਇਹ ਭਾਰਤੀ ਜਨਤਾ ਪਾਰਟੀ ਦੀ ਇਲੈਕਸ਼ਨ ਹੈ। ਕੈਂਡੀਡੇਟ ਬਾਅਦ ਚ, ਪਾਰਟੀ ਪਹਿਲਾਂ, ਔਰ ਸਾਰੇ ਜਣੇ ਆਪਣੀ ਪਾਰਟੀ ਲਈ ਕੰਮ ਕਰਨ ਲਈ ਤਿਆਰ ਹੈ। ਸਾਰਿਆਂ 'ਚ ਖੁਸ਼ੀ ਦੀ ਲਹਿਰ ਹੈ ਔਰ ਸਾਰੇ ਖੁਸ਼ ਹੋ ਕੇ ਕੰਮ ਕਰਦੇ ਆ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਸਾਰੇ ਜਣੇ ਮੈਨੂੰ ਸਹਿਯੋਗ ਕਰ ਰਹੇ ਆ, ਤਾਂ ਕਿ ਅਸੀਂ ਇਹ ਇਲੈਕਸ਼ਨ ਜਿੱਤ ਕੇ ਜਿਹੜੀ ਆ ਮੋਦੀ ਜੀ ਦੀ ਝੋਲੀ ਵਿੱਚ ਪਾਈਏ। ਹੁਸ਼ਿਆਰਪੁਰ ਹਲਕੇ 'ਚ ਬਹੁਤ ਆਸਾਂ ਹੁੰਦੀਆਂ ਸਾਰਿਆਂ ਨੂੰ ਕਿ ਇਹ ਬੀਜੇਪੀ ਦਾ ਇਲਾਕਾ ਹੈ ਔਰ ਅਸੀਂ ਵੀ ਇਹੀ ਮੰਨ ਕੇ ਚੱਲਦੇ ਹਾਂ ਕਿ ਇਹ ਇਲੈਕਸ਼ਨ ਅਸੀਂ ਜਿੱਤ ਕੇ ਮੋਦੀ ਜੀ ਦੀ ਝੋਲੀ ਦੇ ਵਿੱਚ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਆ। ਜੈ ਭਾਰਤ, ਜੈ ਸ਼੍ਰੀ ਰਾਮ।
ਇਸ ਦੌਰਾਨ ਭਾਜਪਾ ਪਾਰਟੀ ਨੂੰ ਉਸ ਸਮੇਂ ਸਿਆਸੀ ਬਲ ਮਿਲਿਆ ਜਦੋਂ ਕਈ ਵਰਕਰ ਭਾਜਪਾ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਪਾਰਟੀ ਦੇ ਸਿਰਪਾਓ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਸ ਦੌਰਾਨ ਉਨ੍ਹਾਂ ਕਿਹਾ ਕਿ ਉਹ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਹੀ ਭਾਜਪਾ ਵਿੱਚ ਸ਼ਾਮਲ ਹੋਏ ਨੇ। ਉਨ੍ਹਾਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਵਿਸ਼ਵਾਸ ਦਿਵਾਇਆ ਕਿ ਇਨ੍ਹਾਂ ਚੋਣਾਂ ਵਿੱਚ ਉਨ੍ਹਾਂ ਨੂੰ ਵੱਡੇ ਮਾਰਜਨ ਨਾਲ ਜਿਤਾਇਆ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਸਾਰੀ ਆਪਣੇ ਜਿਹੜੀ ਮੀਟਿੰਗ ਦੇ ਮੁੱਖ ਮੇਰੇ ਨਾਲੋਂ ਸਾਰੇ ਵੱਡੇ ਆ, ਮੈਂ ਭਾਗਾਂ ਵਾਲਾ ਸਮਝਦਾ ਮੇਰੇ ਵੱਡੇ ਭਾਜੀ ਸਰਦਾਰ ਮਹਿੰਦਰਪਾਲ ਜੀ ਜਗਤਪੁਰ ਜੱਟਾਂ ਤੋਂ, ਜੋ ਕਿ ਪੈਂਤੀ ਸਾਲ ਤੋਂ ਇਸ ਪਾਰਟੀ ਨਾਲ ਜੁੜੇ ਆ ਅਤੇ ਉਹ ਅੱਜ ਤਾਂ ਨਹੀਂ ਹੈਗੇ, ਪਰ ਮੈਂ ਇਸ ਟਾਈਮ ਚੱਕ ਖੀਮ ਆਪਣਾ ਘਰ ਬਣਾ ਰਿਹਾ। ਅਤੇ ਪਹਿਲਾਂ ਮੈਂ ਮਹਿਕਮੇ ਦੇ ਵਿੱਚ ਪੈਂਤੀ ਸਾਲ ਨੌਕਰੀ ਕੀਤੀ। ਪੈਂਤੀ ਸਾਲ ਦੇ ਵਿੱਚੋਂ ਪੱਚੀ ਸਾਲ ਨੌਕਰੀ ਮੇਰੀ ਫਗਵਾੜੇ ਦੀ ਹੋਣੀ ਆ। ਜਿਵੇਂ ਖੋਸਲਾ ਸਾਹਿਬ ਅਤੇ ਸੂਦ ਸਾਹਿਬ ਸਾਰੇ ਮੈਨੂੰ ਜਾਣਦੇ ਆ ਅਤੇ ਮੈਂ ਹਰ ਪਿੰਡ ਦੇ ਵਿੱਚ ਤਕਰੀਬਨ ਕੋਈ ਘਰ ਨਹੀਂ ਹੋਊਗਾ ਜਿਹੜਾ ਮੈਨੂੰ ਨਹੀਂ ਜਾਣਦਾ। ਬਾਕੀ ਜੋ ਵੀ ਮੈਨੂੰ ਪਾਰਟੀ ਦੇ ਪ੍ਰਧਾਨ ਮੇਰੇ ਜਿਹੜੇ ਹਲਕੇ ਦੇ ਹੋਣਗੇ, ਜੋ ਵੀ ਮੇਰੇ ਡਿਊਟੀ ਲਾਉਣਗੇ, ਮੈਨੂੰ ਰਾਤ ਨੂੰ ਅੱਧੀ ਰਾਤ ਵੀ ਆਵਾਜ਼ ਮਾਰਨਗੇ, ਮੈਂ ਹਰ ਵੇਲੇ ਤਿਆਰ ਹੋਊਂਗਾ।